ਸਾਡੇ ਐਮਐਲਏ, ਐਮਪੀ ਜਿੱਤਣ ਤੋਂ ਬਾਅਦ Kalanwali ਮੰਡੀ ਦੇ ਵਿੱਚ ਨਹੀਂ ਆਏ। ਜਦੋਂ ਵੀ ਉਹਨਾਂ ਨੂੰ ਫੋਨ ਕਰਦੇ ਆ, ਉਹ ਕਹਿੰਦੇ ਨੇ ਸਾਡੀ ਤਾਂ ਸਰਕਾਰ ਹੀ ਹੈ ਨਹੀਂ। ਵਿਧਾਇਕ ਸਾਡੇ ਨਾਲ ਗੱਲ ਹੀ ਨਹੀਂ ਕਰਦੇ। ਜੋ ਉਹਨਾਂ ਦੇ ਬੰਦੇ ਹੈਗੇ ਉਹ ਪਹਿਲਾਂ ਹੀ ਪਿੱਛੇ ਕਰਦੇ ਨੇ, ਉਹਨਾਂ ਨੂੰ ਪਤਾ ਹੈ ਵਿਰੋਧ ਕਰਨਗੇ, ਸਾਨੂੰ ਪਿੱਛੇ ਕਰ ਦਿੰਦੇ ਆ ਵਿਰੋਧ ਉਹਨਾਂ ਦੇ।
ਕੌਣ ਹੈ ਵਿਧਾਇਕ ਜੀ?
ਇੱਥੇ ਸ਼ੀਸ਼ਪਾਲ ਜੀ ਹੈ ਨਾ, ਸ਼ੀਸ਼ਪਾਲ ਜੀ ਮੁੜ ਕੇ ਇੱਥੇ ਆਏ ਹੈ ਨਾ, ਉਹਨਾਂ ਨੂੰ ਜ਼ਰੂਰਤ ਹੈ। ਉਹ ਬਰਸਾਤੀ ਡੱਡੂ ਹੈ ਜੀ, ਜਦੋਂ ਬਰਸਾਤ ਹੁੰਦੀ ਹੈ, ਜਿਵੇਂ ਚੁਣਾਵ ਹੁੰਦੇ ਆ, ਉਸ ਟਾਈਮ ਹੀ ਇੱਥੇ ਆਉਂਦੇ ਆ।
ਚਿਪਨੇ, ਚਾਹੇ ਬੰਦਾ ਚਿਪੇ, ਚਾਹੇ ਪਸ਼ੂ ਚਿਪੇ, ਕੋਈ ਨਹੀਂ ਗੌਰ ਕਰਦਾ ਹੈਗਾ। ਵੋਟ ਲੈ ਲੈਂਦੇ, ਵੋਟ ਲੈ ਕੇ ਮੁੜ ਕੇ ਕੋਈ ਪੁੱਛਦਾ ਨਹੀਂ ਹੈਗਾ। ਗਲੀਆਂ 'ਚ ਦੇਖੋ, ਜਵਾਕ ਪਾਣੀ ਦੇ ਵਿੱਚ ਡੁੱਬੇ ਰਹਿੰਦੇ, ਸੀਵਰਾਂ ਦੇ ਵਿੱਚ। ਮੀਂਹ ਆ ਜਾਂਦਾ, ਦੋ ਦੋ ਦਿਨ, ਤਿੰਨ ਦਿਨ ਪਾਣੀ ਨਹੀਂ ਨਿਕਲਦਾ। ਪਾਣੀ ਆਉਂਦਾ ਤਾਂ ਪੇਪਾਂ 'ਚ ਗੰਦਾ ਆਉਂਦਾ ਸੀਵਰਾਂ।
ਹੁਣ ਰੋਜ਼ ਵੋਟਾਂ ਮੰਗਣ ਆ ਜਾਂਦੇ ਆ, ਕਦੇ ਕੋਈ ਆ। ਹੁਣ ਬੀਜੇਪੀ ਦੀ ਸਰਕਾਰ ਹੈ, ਉੱਤੇ ਵੀ ਥੱਲੇ ਰਾਜੇ ਦੀ ਬੀਜੇਪੀ ਸਰਕਾਰ ਹੈ। ਹੁਣ ਕਾਂਗਰਸ ਵਾਲੇ ਆ, ਹੁਣ ਲੀਡਰ ਹੈ, ਹੁਣ ਜਿਤਾ ਕੇ ਭੇਜਿਆ ਸੀ ਐਮਐਲਏ ਸਾਹਿਬ ਨੂੰ ਤੇ ਹੁਣ ਕੋਈ ਕੰਮ ਨਹੀਂ ਕਰਾਇਆ। ਲੈ ਦੱਸੋ, 5-6 ਮਹੀਨੇ ਹੋਏ ਆ ਵੋਟ ਟੱਪੀ ਨੂੰ ਐਮਐਲਏ ਨੂੰ, ਮਾਨ ਸਨਮਾਨ ਕਰਨ ਵਾਸਤੇ ਵੀ ਨਹੀਂ ਆਏ ਗਲੀ 'ਚ ਕਿਸੇ ਦਾ, ਨਾ ਮੰਡੀ 'ਚ ਆਏ। ਤਾਂ ਹੁਣ ਜੇ ਦੱਸ ਵੀ ਐਮਐਲਏ ਸਰਕਾਰ ਤੋਂ ਕੁਝ ਲਊਗਾ ਫੇਰ ਹੀ ਕੋਈ ਥੱਲੇ ਕਰੂ। ਹੁਣ ਉਹ ਤਾਂ ਫੀਲ ਕਰਦਾ ਨਹੀਂ ਤੇ ਹੁਣ ਸਰਕਾਰ ਦੇਊਗੀ ਕਿਵੇਂ?
ਕਿਉਂਕਿ ਪਹਿਲ ਤਾਂ ਇਹ ਹੈ ਕਿ ਅਸੀਂ ਇਹ ਮਜ਼ਦੂਰ ਮਹੱਲਾ, ਮਜ਼ਦੂਰ ਮਹੱਲਿਆਂ ਦੀਆਂ ਗਲੀਆਂ ਹੀ ਭੀੜੀਆਂ ਹੁੰਦੀਆਂ। ਪਹਿਲ ਤੇ ਇੱਥੇ ਆ, ਕਿਉਂਕਿ ਉਹ ਲੋਕ ਸੋਚਦੇ ਕਿ ਇੱਥੋਂ ਬੰਦੇ ਹੀ ਲੰਘਣੇ ਆ।
ਹਾਂਜੀ, ਅੱਜ ਬਰਸਾਤ ਹੋਈ ਹੈ ਤੇ ਬਰਸਾਤ ਦਾ ਪਾਣੀ ਗਲੀਆਂ ਵਿੱਚ ਖੜਾ ਹੈ। ਕੀ ਵਿਕਾਸ ਕੰਮ ਹੋਏ ਹੈ? ਇਹ ਤੁਸੀਂ ਵਿਕਾਸ ਕੰਮ ਦੇਖ ਰਹੇ ਹੋ ਕਿ ਕਿੰਨਾ ਕੁ ਪਾਣੀ ਖੜਾ ਹੈ, ਇਸ ਦੇ ਬਾਰੇ ਕੀ ਕਹੋਗੇ ਤੁਸੀਂ?
ਅਸੀਂ ਤਾਂ ਇਹ 5-6 ਸਾਲਾਂ ਦਾ ਦੇਖਦੇ ਆਏ ਹਾਂ ਜੀ, ਹਰ ਗਲੀ ਦਾ ਬੁਰਾ ਹਾਲ ਹੈ। ਜੋ ਸੀਵਰੇਜ ਦੀ ਵਿਵਸਥਾ ਹੈ, ਪਾਣੀ ਦੀ ਹੈ, ਠੱਪ ਹੈ, ਪੀਣ ਨੂੰ ਪਾਣੀ ਹੈ ਨਹੀਂ ਹੈ। ਮੀਂਹ ਬਾਰਿਸ਼ ਦਾ ਸੀਵਰੇਜ ਦਾ ਪਾਣੀ, ਬਹੁਤ ਬੁਰਾ ਹਾਲ ਹੈ। ਸਾਡੇ ਐਮਐਲਏ, ਐਮਪੀ ਜਿੱਤਣ ਤੋਂ ਬਾਅਦ Kalanwali ਮੰਡੀ ਦੇ ਵਿੱਚ ਨਹੀਂ ਆਏ। ਜਦੋਂ ਵੀ ਉਹਨਾਂ ਨੂੰ ਫੋਨ ਕਰਦੇ ਆ, ਉਹ ਕਹਿੰਦੇ ਨੇ ਸਾਡੀ ਤਾਂ ਸਰਕਾਰ ਹੀ ਹੈ ਨਹੀਂ। ਠੀਕ ਹੈ, ਅਸੀਂ ਕੀ ਕਰੀਏ?
ਹੁਣ ਚੁਣਾਵ ਚੱਲ ਰਹੇ ਹੈ, ਵਿਧਾਇਕ ਵੀ ਵੋਟਾਂ ਦੀ ਅਪੀਲ ਕਰ ਰਹੇ ਹੈ ਤੇ ਵਿਧਾਇਕ ਜੀ ਨਾਲ ਕੋਈ ਇਹੋ ਜਿਹੀ ਗੱਲ ਕਰੀ ਹੈ ਤੁਸੀਂ?
ਵਿਧਾਇਕ ਸਾਡੇ ਨਾਲ ਗੱਲ ਹੀ ਨਹੀਂ ਕਰਦੇ। ਜੋ ਉਹਨਾਂ ਦੇ ਬੰਦੇ ਹੈਗੇ ਉਹ ਪਹਿਲਾਂ ਹੀ ਪਿੱਛੇ ਕਰਦੇ ਨੇ, ਉਹਨਾਂ ਨੂੰ ਪਤਾ ਹੈ ਵਿਰੋਧ ਕਰਨਗੇ, ਸਾਨੂੰ ਪਿੱਛੇ ਕਰ ਦਿੰਦੇ ਆ ਵਿਰੋਧ ਉਹਨਾਂ ਦੇ।
ਕੌਣ ਹੈ ਵਿਧਾਇਕ ਜੀ?
ਇੱਥੇ ਸ਼ੀਸ਼ਪਾਲ ਜੀ ਹੈ ਨਾ, ਸ਼ੀਸ਼ਪਾਲ ਜੀ ਮੁੜ ਕੇ ਇੱਥੇ ਆਏ ਹੈ ਨਾ, ਉਹਨਾਂ ਨੂੰ ਜ਼ਰੂਰਤ ਹੈ। ਉਹ ਬਰਸਾਤੀ ਡੱਡੂ ਹੈ ਜੀ, ਜਦੋਂ ਬਰਸਾਤ ਹੁੰਦੀ ਹੈ, ਜਿਵੇਂ ਚੁਣਾਵ ਹੁੰਦੇ ਆ, ਉਸ ਟਾਈਮ ਹੀ ਇੱਥੇ ਆਉਂਦੇ ਆ, ਉਹ ਨਹੀਂ ਆਉਂਦੇ ਉਹ।
ਵੀ ਕਿੰਨਾ ਕੁ ਵਿਕਾਸ ਹੈ ਵਾਰਡ ਨੰਬਰ 2 ਦੇ ਵਿੱਚ?
ਵਿਕਾਸ ਤਾਂ ਵੀਰੇ ਹੈ ਨਹੀਂਗਾ ਜਮਾਂ ਵੀ, ਠੀਕ ਹੈ। ਤੇ ਇੱਥੋਂ ਲੈ ਕੇ ਉੱਥੋਂ ਤੱਕ ਤੁਸੀਂ ਦੇਖ ਲਓ, ਜਵਾਕ ਜੇ ਮਾੜਾ ਜਿਹਾ ਪਾਣੀ ਹੋਰ ਆ ਜਾਏ ਤਾਂ ਜਵਾਕ ਡੁੱਬ ਜਾਣਗੇ ਉੱਥੇ, ਠੀਕ ਹੈ ਵੀਰੇ। ਤੇ ਬਾਕੀ ਹੁਣ ਚਲੋ ਚੱਲੀ ਜਾਂਦਾਗਾ, ਹੁਣ ਸਾਨੂੰ ਹੀ ਪਤਾ ਕਿੰਨਾ ਕੁ ਰੁਪਈਆ ਆਇਆ ਮੰਡੀ 'ਚ।
ਹੁਣ ਵਿਧਾਇਕ ਆਉਂਦੇ ਆ, ਵੋਟਾਂ ਮੰਗਣ ਆਉਂਦੇ ਆ ਲੀਡਰ, ਤੁਸੀਂ ਕਦੀ ਸਵਾਲ ਨਹੀਂ ਕੀਤੇ?
ਵਾਧੂ ਕੀਤਾ ਜੀ ਸਵਾਲ।
ਵਾਧੂ ਕੀਤੇ।
ਕੋਈ ਐਂ ਬਸ ਵੋਟਾਂ ਵਾਲੇ ਹੀ ਆਉਂਦੇ, ਉਹ ਤਾਂ ਕਦੇ ਗੇੜਾ ਹੀ ਨਹੀਂ ਮਾਰਿਆ। ਹੁਣ ਇਹ ਇੱਥੇ ਪਾਣੀ ਭਰ ਜਾਂਦਾ ਜੀ ਤੇ ਇੱਥੇ ਵਿੱਚ ਸੀਵਰ ਦੇ ਢੱਕਣ ਹੈ ਨਹੀਂ ਜੀ। ਕਈ ਵਾਰੀ ਇਹ ਜਵਾਕ ਜਵੂਕ ਡਿੱਗੇ ਹੋਏ, ਫਿਰ ਕੀ ਕਰਾਂਗੇ ਦੱਸੋ ਜੀ ਅਸੀਂ ਕੋਈ?
ਹੁਣ ਵੀ ਚੁਣਾਵ ਚੱਲ ਰਿਹਾ ਹੈ ਤੇ ਵਾਰਡ ਨੰਬਰ 2 ਦੇ ਲੋਕਾਂ ਦਾ ਹੁਣ ਕੀ ਮੂਡ ਹੈ ਕਿ ਕਾਂਗਰਸ ਨੂੰ ਪਾਣਗੇ ਜਾਂ ਬੀਜੇਪੀ ਕੰਨੀ ਜਾਣਗੇ?
ਇਹ ਤਾਂ ਚਲੋ ਜੀ ਨਹੀਂ ਆਪਾਂ ਕਹਿ ਸਕਦੇ ਜੀ, ਸਾਨੂੰ ਇਹ ਤਾਂ ਰਿਕਾਰਡ ਦੱਸੂਗਾ, ਪਰ ਸਾਨੂੰ ਤਾਂ ਐਂ ਹੈ ਜੀ ਕਿ ਕੋਈ ਮਰਜ਼ੀ ਸਰਕਾਰ ਆਵੇ, ਠੀਕ ਹੈ ਜੀ, ਕੋਈ ਮਰਜ਼ੀ ਪ੍ਰਧਾਨ ਬਣ ਕੇ, ਪਰ ਇਹਦਾ ਜੀ ਵਿਕਾਸ ਕਰਾਵੇ ਸੜਕਾਂ ਸੁੜਕਾਂ ਦਾ, ਸੀਵਰਾਂ ਦਾ।
ਤੁਹਾਨੂੰ ਲੱਗਦਾ ਹੈ ਕਿ ਕਾਂਗਰਸ ਸਮਰਥਿਤ ਜਿਹੜੇ ਉਮੀਦਵਾਰ ਹੈ ਉਹ ਵਿਕਾਸ ਕਰ ਪਾਣਗੇ ਤੁਹਾਡਾ?
ਹਾਂਜੀ। ਇਹ ਤਾਂ ਜੀ ਮੰਨ ਲਓ ਚਾਹੇ ਕਾਂਗਰਸ ਚਾਹੇ ਬੀਜੇਪੀ, ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਬਈ ਕੋਈ ਸਵਾਲ ਕਰਨਾ ਚਾਹੀਦਾ ਬਈ ਜੀ ਸੜਕਾਂ ਦਾ ਵੀ ਬਣਵਾਓ ਜੀ, ਇਹਨਾਂ ਦਾ ਪਾਣੀ ਦਾ ਸਿਸਟਮ ਸੈੱਟ ਕਰਾਉਣ ਜੀ। ਇਹ ਤਾਂ ਜੀ ਇਕੱਠੇ ਹੋ ਕੇ ਆਪਣਾ ਸਾਰਿਆਂ ਨੂੰ ਕਰਨਾ, ਇਹ ਨਹੀਂ ਸੋਚਣਾ ਚਾਹੀਦਾ ਨਾ ਜੀ ਬੀਜੇਪੀ ਦਾ ਜਾਂ ਕਾਂਗਰਸ ਦਾ ਜੀ।
ਜਿਹੜਾ Kalanwali Mandi ਦੇ ਵਿਧਾਇਕ ਹੈ, ਉਹ ਆ ਕੇ ਵੋਟਾਂ ਦੀ ਅਪੀਲ ਕਰਕੇ ਗਏ ਆ ਤੁਹਾਡੇ ਕੋਲ?
ਹਾਂਜੀ। ਆਪੀ ਵਾਧੂ ਜੀ, ਉਹ ਤਾਂ ਪਹਿਲਾਂ ਤਾਂ ਆਏ ਨਹੀਂ ਜੀ।
ਵਾਧੂ ਆਉਂਦੇ ਆ ਯਾਰ। ਮੇਰੀ ਗੱਲ ਸੁਣੋ ਜੀ, ਅੱਜ ਕੱਲੇ
ਵੋਟਾਂ ਵਾਲੇ ਤਾਂ ਜੀ ਵਾਧੂ ਵਾਰ ਦੇਖ ਲਏ ਜੀ।
ਕੋਈ ਨਹੀਂ, ਕੋਈ ਨਹੀਂ।
ਜੀ ਬਾਰਿਸ਼ ਕਰਕੇ ਉਹਨਾਂ ਨੂੰ ਪਤਾ ਸੀ ਗਲੀਆਂ ਭਰੀਆਂ ਹੋਣਗੀਆਂ ਵੀ ਅਸੀਂ ਕੀ ਜਵਾਬ ਦੇਵਾਂਗੇ।
ਨਹੀਂ ਅੱਜ ਆਉਂਦਾ ਸੀਗਾ ਜੀ।
ਠੀਕ ਹੈ ਵੀ ਕੱਲ ਦਾ ਦਿਨ ਅੱਜ ਅੱਜ 'ਚ ਪਾਣੀ ਨਿਕਲ ਗਿਆ। ਰਾਤ ਪਹਿਲੀ ਗੱਲ ਤਾਂ 5-6 ਘੰਟੇ ਨਿਕਲਦਾ ਨਹੀਂ ਜੀ। ਜੇ ਨਿਕਲ ਗਿਆ ਫਿਰ ਉਹ ਸਵੇਰੇ ਆਣਗੇ, ਸਵੇਰੇ ਤੁਸੀਂ ਵੀ ਆ ਕੇ ਦੇਖ ਲਿਓ ਵੀ ਕਿੰਨੇ ਕੁ ਬੰਦੇ ਆਣਗੇ, ਕਿੰਨੇ ਕੁ ਸਿਸਟਮ ਲੈ ਕੇ ਆਣਗੇ।
ਜਵਾਕ ਚਿਪਨੇ, ਚਾਹੇ ਬੰਦਾ ਚਿਪੇ, ਚਾਹੇ ਪਸ਼ੂ ਚਿਪੇ, ਕੋਈ ਨਹੀਂ ਗੌਰ ਕਰਦਾ ਹੈਗਾ। ਵੋਟ ਲੈ ਲੈਂਦੇ, ਵੋਟ ਲੈ ਕੇ ਮੁੜ ਕੇ ਕੋਈ ਪੁੱਛਦਾ ਨਹੀਂ ਹੈਗਾ। ਗਲੀਆਂ 'ਚ ਦੇਖੋ ਜਵਾਕ ਪਾਣੀ ਦੇ ਵਿੱਚ ਡੁੱਬੇ ਰਹਿੰਦੇ, ਸੀਵਰਾਂ ਦੇ ਵਿੱਚ। ਮੀਂਹ ਆ ਜਾਂਦਾ, ਦੋ ਦੋ ਦਿਨ, ਤਿੰਨ ਦਿਨ ਪਾਣੀ ਨਹੀਂ ਨਿਕਲਦਾ।
ਪਾਣੀ ਨਹੀਂ ਨਿਕਲਦਾ।
ਪਾਣੀ ਆਉਂਦਾ ਤਾਂ ਪੇਪਾਂ 'ਚ ਗੰਦਾ ਆਉਂਦਾ, ਸੀਵਰਾਂ ਦਾ ਪਾਣੀ ਆਉਂਦਾ ਪੀਣ ਵਾਲਾ ਪਾਣੀ ਜਮਾ ਨਹੀਂ।
ਅਸਾਂ ਬਾਹਰੋਂ ਭਰ ਭਰ ਕੇ ਲਿਆਵਾਂ।
ਪਾਣੀ ਪੀ ਪੀ ਕੇ ਜਵਾਕ ਬਿਮਾਰ ਹੋਏ ਪਏ ਹੈਗੇ, ਇੰਨਾ ਪਾਣੀ ਗੰਦਾ ਆਉਂਦਾ ਹੈਗਾ ਵਾ। ਹੋਰ ਵੀ ਕੋਈ ਸਹੂਲਤਾਂ ਨਹੀਂ ਹੈਗੀ ਸਾਡੀ ਗਲੀ ਦੇ ਵਿੱਚ, ਕਿਸੇ ਮੰਡੀ 'ਚ ਸਹੂਲਤਾਂ ਹੈ ਨਹੀਂ ਇੱਥੇ ਤਾਂ। ਇੱਥੇ ਤਾਂ ਜਮਾ ਬਿਲਕੁਲ ਗੰਦਾ ਪਾਣੀ ਆਉਂਦਾ, ਨਾ ਕੋਈ ਬੱਚਿਆਂ ਦੀ ਸਹੂਲਤਾਂ ਹੈਗੀ ਆ। ਬੱਚੇ ਸਕੂਲ ਜਾਂਦੇ ਆ, ਉਹ ਉੱਥੇ ਪਾਣੀ ਦੇ ਵਿੱਚ ਭਿੱਜਦੇ ਆ ਸਾਰੇ।
ਤੁਸੀਂ ਕਦੀ ਅਪੀਲ ਕੀਤੀ ਕਿਸੇ ਲੀਡਰ ਨੂੰ?
ਬਥੇਰੇ ਹੁਣ ਐਤਕੀ ਕਿੰਨੇ ਵਾਰੇ ਕੰਪਲੇਨ ਲਿਖ ਲਿਖ ਕੇ ਦੇਤੀ, ਕੋਈ ਨਹੀਂ ਗੌਰ ਕਰਦਾ।
ਸਾਰੇ ਲੀਡਰ ਆ ਕੇ ਗਏ ਆ। ਕੋਈ ਨਹੀਂ ਗੌਰ ਕਰਦਾ।
ਮੀਟਰ ਦੀ 20 ਵਾਰ ਕੰਪਲੇਨ ਲਿਖ ਲਿਖ ਕੇ ਦੇਤੀ, ਕੋਈ ਨਹੀਂ ਗੌਰ ਕਰਦਾ ਹੈਗਾ ਵੀ ਇਹਨੂੰ ਮੀਟਰ ਨੂੰ ਚੇਂਜ ਕਰਾ ਦਈਏ ਜਾਂ ਡੱਬੇ ਨੂੰ ਚੇਂਜ ਕਰਾ ਦਈਏ, ਕੁਝ ਨਹੀਂ ਕਰਦੇ ਹੈਗੇ।
ਹੁਣ ਲੀਡਰ ਤੁਹਾਡੇ ਘਰਾਂ 'ਚ ਆ ਰਹੇ, ਮੌਕੇ ਤੇ ਚੁਣਾਵ ਚੱਲ ਰਿਹਾ, ਵੋਟਾਂ ਵਾਸਤੇ ਆ ਰਹੇ। ਹੁਣ ਕਦੀ ਤੁਸੀਂ ਮੌਕੇ ਤੇ ਇਕੱਠੇ ਹੋ ਕੇ ਮੁਹੱਲੇ ਨਾਲ ਗੱਲ ਕੀਤੀ?
ਹੁਣ ਕੋਈ ਨਹੀਂ, ਮੁਹੱਲਾ ਤਾਂ ਭਾਈ ਬੋਲਦਾ ਤਾਂ ਬੋਲ ਜਾਂਦਾ, ਜੀ ਕਰਦਾ ਤਾਂ ਨਹੀਂ ਬੋਲਦਾ ਨਹੀਂ ਹੈਗਾ, ਸਿੱਧੀ ਜੀ ਗੱਲ ਆਪਣੇ ਕੋਲ ਤਾਂ।
ਬੋਲਿਆ ਮੁਹੱਲਾ ਤੋਂ ਸਾਰੇ ਬੋਲੇ ਵੀ ਪਾਣੀ ਕਾਬਰੇ ਆਖਦੇ ਵੀ ਪਾਣੀ ਖੜਦਾ, ਮੀਟਰ ਦਾ ਸੁਧਾਰ ਕਰੋ ਜੀ। ਸਾਰੇ ਮੁਹੱਲੇ ਵਾਲੇ ਕਹਿੰਦੇ ਆ ਜੀ, ਸੁਣਾਈ ਨਹੀਂ ਲੈਂਦਾ ਕਿਸੇ ਦੀ।
ਹੁਣ ਤਾਂ ਅੰਦਰ ਵੜ ਕੇ ਲੈ ਜਾਣਗੇ ਵੋਟਾਂ ਹੱਥ ਜੋੜ ਕੇ।
ਕੀ ਕਹਿਣਾ ਚਾਹੋਗੇ ਜੀ, ਅੱਜ ਜੋ ਵਿਕਾਸ ਅਸੀਂ ਦੇਖ ਰਹੇ ਹਾਂ ਮੀਂਹ ਤੋਂ ਬਾਅਦ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਅਦ ਤਾਂ ਕੁਝ ਨਹੀਂ ਜੀ। ਆਹ ਜਾਂ 5-4 ਮਹੀਨੇ ਹੋਏ ਆ ਗਲੀ ਬਣੀ ਨੂੰ, ਆਹ ਸੀਵਰਾਂ 'ਤੇ ਨਾ ਕੋਈ ਕੜੇ ਨਹੀਂ ਲੱਗੇ ਸੀਵਰਾਂ 'ਤੇ। ਹੁਣ ਰੋਜ਼ ਵੋਟਾਂ ਮੰਗਣ ਆ ਜਾਂਦੇ ਆ, ਕਦੇ ਕੋਈ ਆ। ਹੁਣ ਬੀਜੇਪੀ ਦੀ ਸਰਕਾਰ ਹੈ, ਉੱਤੇ ਵੀ ਥੱਲੇ ਰਾਜੇ ਦੀ ਬੀਜੇਪੀ ਦੀ ਸਰਕਾਰ ਹੈ। ਹੁਣ ਕਾਂਗਰਸ ਵਾਲੇ ਆ, ਹੁਣ ਲੀਡਰ ਹੈ, ਹੁਣ ਜਿਤਾ ਕੇ ਭੇਜਿਆ ਸੀ ਐਮਐਲਏ ਸਾਹਿਬ ਨੂੰ ਤੇ ਹੁਣ ਕੋਈ ਕੰਮ ਨਹੀਂ ਕਰਾਇਆ, ਲੈ ਦੱਸੋ। ਤੇ ਹੁਣ ਵੋਟਾਂ ਮੰਗਣ ਹੁਣ ਆ ਜਾਂਦੇ ਆ।
ਵਿਧਾਇਕ ਕੀ ਕਹਿੰਦਾ ਹੈ?
ਵਿਧਾਇਕ ਤਾਂ ਕੁਛ ਨਹੀਂ ਕਹਿੰਦਾ, ਕਰਾ ਦਿੰਦੇ ਆ ਜੀ, ਕਰਾ ਦਿੰਦੇ ਆ। ਕੋਈ ਕੰਮ ਹੁੰਦਾ ਤਾਂ ਉਹ ਪੂਰਾ ਹੀ ਨਹੀਂ ਹੁੰਦਾ, ਫੋਨ ਮਾਰਦੇ ਆ ਤਾਂ ਅੱਗੇ ਕੋਈ ਕੰਮ ਨਹੀਂ ਹੁੰਦਾ।
ਵਿਧਾਇਕ ਜੀ ਤੁਹਾਡੀ ਗਲੀਆਂ 'ਚ ਕਦੀ ਆਏ ਆ ਜਿੱਤਣ ਤੋਂ ਬਾਅਦ?
ਜਿੱਤਣ ਤੋਂ ਬਾਅਦ ਕੁਛ ਨਹੀਂ ਆਏ।
ਹੁਣ ਆਏ ਆ ਵੋਟਾਂ ਮੰਗਣ ਪਹਿਲਾਂ ਨਹੀਂ ਆਏ।
ਆ ਹੁਣ ਆਏ ਆ, 5-6 ਮਹੀਨੇ ਹੋਏ ਆ ਵੋਟ ਟੱਪੀ ਨੂੰ ਐਮਐਲਏ ਨੂੰ, ਮਾਨ ਸਨਮਾਨ ਕਰਨ ਵਾਸਤੇ ਵੀ ਨਹੀਂ ਆਏ ਗਲੀ 'ਚ ਕਿਸੇ ਦਾ, ਨਾ ਮੰਡੀ 'ਚ ਆਏ।
ਹੁਣ ਚੇਅਰਮੈਨੀ ਦੀਆਂ ਵੋਟਾਂ ਪੈ ਰਹੀਆਂ, ਫੇਰ ਆਏ ਆ?
ਹੁਣ ਕਿੱਥੇ ਆਏ? ਹੁਣ ਵੀ ਨਹੀਂ ਆਏ। ਹੁਣ ਆਪ ਇਲੈਕਸ਼ਨ ਲੜਨ ਦੇ ਵਾਸਤੇ, ਹੁਣ ਪ੍ਰਧਾਨਗੀ ਦਾ ਇਲੈਕਸ਼ਨ ਲੜਦੇ ਆ ਵੀ ਅਸੀਂ ਸਾਨੂੰ ਕੁਰਸੀ ਮਿਲ ਜੇ। ਹੁਣ ਤਾਂ ਹੁਣ ਜੇ ਦੱਸ ਵੀ ਐਮਐਲਏ ਸਰਕਾਰ ਤੋਂ ਕੁਝ ਲਊਗਾ ਫੇਰ ਹੀ ਕੋਈ ਥੱਲੇ ਕਰੂ। ਹੁਣ ਉਹ ਤਾਂ ਅਪੀਲ ਕਰਦਾ ਨਹੀਂ ਤੇ ਹੁਣ ਸਰਕਾਰ ਦੇਊਗੀ ਕਿਵੇਂ? ਤੇ ਸਰਕਾਰ ਦਾ ਸਾਰਾ ਸਿਸਟਮ ਹੀ ਬੀਜੇਪੀ ਦਾ ਹੈ ਤੇ ਕਾਂਗਰਸ ਦਾ ਨਾ ਐਮਐਲਏ ਦੀ ਚੱਲੇ, ਨਾ ਕਿਸੇ ਮੰਤਰੀ ਦੀ ਚੱਲੇ, ਕਿਸੇ ਦੀ ਨਹੀਂ ਚੱਲੇ।
ਹੁਣ ਫਿਰ ਚੇਅਰਮੈਨ ਪਦ ਦੇ ਚੁਣਾਵ ਚੱਲ ਰਹੇ ਆ ਪ੍ਰਧਾਨ ਦੇ, ਹੁਣ ਤੁਸੀਂ ਚਾਹੁੰਦੇ ਹੋ ਕਿ ਬੀਜੇਪੀ ਦਾ ਕੋਈ ਕੈਂਡੀਡੇਟ ਜਿੱਤੇ?
ਆ ਜਿੱਤੂਗਾ, ਸ਼ੋਰ ਆ ਜਮਾ। ਇੱਥੇ ਤਿੰਨ ਚਾਰ ਜਿੱਤ ਕੇ ਜਾਣਗੇ ਜਮਾ ਸ਼ੋਰ ਤੇ ਉਹੀ ਬਣਨਗੇ।
ਠੀਕ ਹੈ।
ਤੇ ਤਾਂ ਕੁਛ ਮਰਜ਼ੀ ਕਰੀ ਜਾਣ, ਤਾਂ ਪੂਰਾ ਸ਼ੋਰ ਆ।
ਵੀਡੀਓ Kgtv Haryana ਦੇ ਨਾਲ ਮੈਂ ਤੁਹਾਡਾ ਸਾਥੀ ਕਸ਼ਮੀਰ ਸਿੰਘ। ਸਾਥੀਓ, ਅਸੀਂ ਮੰਡੀ ਕਾਲਾਂਵਾਲੀ ਦੇ ਵਿੱਚ ਖੜੇ ਹਾਂ ਇਸ ਟਾਈਮ। 2 ਨੰਬਰ ਤੇ 4 ਨੰਬਰ ਵਾਰਡ ਨੂੰ ਇਹ ਗਲੀ ਲੱਗਦੀ ਆ ਜਿੱਥੇ ਅਸੀਂ ਖੜੇ ਹਾਂ। ਸਾਥੀਓ, ਅਸੀਂ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕੀਤੀ, ਭੈਣਾਂ ਨਾਲ, ਲੇਡੀਜ਼ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਆਪਣਾ ਦੁੱਖੜਾ ਰੋਇਆ ਸਾਡੇ ਸਾਹਮਣੇ ਕੈਮਰੇ ਦੇ ਅੱਗੇ, ਕਿਉਂਕਿ ਪਹਿਲ ਤਾਂ ਇਹ ਆ ਕਿ ਅਸੀਂ ਇਹ ਮਜ਼ਦੂਰ ਮਹੱਲਾ, ਮਜ਼ਦੂਰ ਮਹੱਲਿਆਂ ਦੀਆਂ ਗਲੀਆਂ ਹੀ ਭੀੜੀਆਂ ਹੁੰਦੀਆਂ। ਪਹਿਲ ਤੇ ਇੱਥੇ ਆ, ਕਿਉਂਕਿ ਉਹ ਲੋਕ ਸੋਚਦੇ ਕਿ ਇੱਥੋਂ ਬੰਦੇ ਹੀ ਲੰਘਣੇ ਆ। ਦੂਜੀ ਗੱਲ, ਜਦੋਂ ਮਜ਼ਦੂਰ ਮਹੱਲਿਆਂ ਦੇ ਵਿਕਾਸ ਦੀ ਗੱਲ ਆਉਂਦੀ, ਪਤਾ ਨਹੀਂ ਇੱਥੇ ਆ ਕੇ ਸਰਕਾਰਾਂ ਦੇ ਕਿਉਂ ਬਜਟ ਖਤਮ ਹੋ ਜਾਂਦੇ ਆ। ਦੂਜਾ ਪਾਸਾ ਇਹ ਤੁਸੀਂ ਦੇਖ ਸਕਦੇ ਹੋ, ਹੁਣੇ ਮੀਂਹ ਆਇਆ, ਮੀਂਹ ਆਇਆ ਤੇ ਤੁਸੀਂ ਇਹ ਦੇਖੋ ਕਿ ਇਹ ਮੀਟਰ ਕਿੰਨਾ, ਇਹ ਤਾਰ ਸੜੀ ਹੋਈ ਆ, ਮੀਟਰ ਇੰਨਾ ਨੀਵਾਂ, ਤੁਸੀਂ ਦੇਖੋ ਮੇਰੇ ਗੋਡੇ ਦੀ ਸੀਧ ਨੂੰ ਆ। ਜੇ ਪਾਣੀ 6-7 ਇੰਚ ਹੋਵੇ, ਕੋਈ ਬੱਚੇ ਦਾ ਵੀ ਹੱਥ ਪਹੁੰਚਦਾ, ਕਿੱਡਾ ਵੱਡਾ ਨੁਕਸਾਨ ਹੁੰਦਾ। ਪਤਾ ਨਹੀਂ ਮਜ਼ਦੂਰ ਮਹੱਲਿਆਂ ਨੂੰ ਕਿਉਂ ਨਜ਼ਰਅੰਦਾਜ਼ ਕੀਤਾ ਜਾਂਦਾ, ਕਿਉਂ ਨਹੀਂ ਇਹਨਾਂ ਵੱਲ ਧਿਆਨ ਦਿੱਤਾ ਜਾਂਦਾ। ਅਸੀਂ ਅਪੀਲ ਕਰਦੇ ਹਾਂ, ਕਿਉਂਕਿ ਮਜ਼ਦੂਰ ਮਹੱਲਿਆਂ ਨੇ ਵੀ ਸਾਨੂੰ ਦੱਸਿਆ ਕਿ ਇੱਥੋਂ ਦੇ ਜੋ ਵਿਧਾਇਕ ਆ ਉਹ ਕਾਂਗਰਸ ਦੇ ਸ਼ੀਸ਼ਪਾਲ ਜੀ ਨੇ, ਉਹਨਾਂ ਨੇ ਇਹਨਾਂ ਨੂੰ ਲਾਵਾਰਿਸ ਬੱਚੇ ਵਾਂਗ ਕਰਕੇ ਛੱਡ ਦਿੱਤਾ, ਕਿਉਂਕਿ ਜਦੋਂ ਦੇ ਉਹ ਜਿੱਤ ਕੇ ਇੱਥੋਂ ਦੇ ਗਏ ਆ, ਵਾਪਿਸ ਇੱਥੇ ਗੇੜਾ ਨਹੀਂ ਮਾਰਿਆ। ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ, ਬੀਜੇਪੀ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਵੱਲ ਥੋੜਾ ਜਿਹਾ ਤੇ ਧਿਆਨ ਦਿੱਤਾ ਜਾਵੇ। ਕਿ ਇਹ ਇਨਸਾਨ ਨਹੀਂ? ਕਿ ਇਹਨਾਂ ਦੀ ਇਹ ਦੇਸ਼ ਦੇ ਵਿੱਚ ਗਿਣਤੀ ਨਹੀਂ ਆਉਂਦੀ? ਇਹਨਾਂ ਨੂੰ ਵਧੀਆ ਜ਼ਿੰਦਗੀ ਜਿਉਣ ਦਾ ਅਧਿਕਾਰ ਨਹੀਂ? ਸਾਥੀਓ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਦੇ ਕੰਨਾਂ ਤੱਕ ਇਹ ਪਹੁੰਚ ਜੇ, ਤਾਂ ਕਿ ਸ਼ਾਇਦ ਸ਼ਾਇਦ ਉਹਨਾਂ ਦੀ ਕੋਈ ਜ਼ਮੀਰ ਜਾਗ ਜੇ। ਧੰਨਵਾਦ ਜੀ।